ਆਪਣੀ ਨਜ਼ਰ, ਆਪਣੀ ਕਿਰਪਾ ਹੈ, ਉਹੀ ਪਾਸ ਹੁੰਦਾ, ਦੂਜਾ ਨਹੀਂ ਪਾਸ ਹੋ ਸਕਦਾ। ਸਿੱਖੀ ਕਮਾਉਣੀ ਸੰਤ ਪੜ੍ਹਾਇਆ ਕਰਦੇ, ਜਿਉਂਦੇ ਮਰ ਜਾਵਣਾ, ਸਿੱਖੀ ਕਮਾਉਣੀ ਔਖੀ। ਖੰਨਿਓ ਤਿੱਖੀ ਵਾਲੋਂ ਨਿੱਕੀ, ਆਨੰਦ ਸਾਹਿਬ ਚ ਆਇਆ। ਜਦੋਂ ਇਹ ਤੁਕ ਪੜ੍ਹੀਂਦੀ ਹੈ ਕਾਲਜਾ ਹਿੱਲ ਜਾਂਦਾ। ਖੰਡੇ ਤੋਂ ਤਿੱਖੀ ਵਾਲ ਤੋਂ ਨਿੱਕੀ, ਏਤ ਮਾਰਗ ਜਾਣਾ।
ਗੁਰੂ ਕਹਿ ਗਏ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਹੁਣ ਸਾਰੇ ਆਖੋ ਸੰਗਤ ਵਿੱਚ ਸੰਗਤ। ਤੇ ਦੂਜੀ ਗੱਲ ਇਹ ਹੈ ਵੀ ਬੋਲਿਆ ਕਰੋ ਬਾਣੀ।